ਰਾਜਪੁਰਾ ਦੇ ਨਾਲ ਲੱਗਦੇ ਪਿੰਡ ਗੰਡਿਆ ਖੇੜੀ ਵਿੱਚੋਂ ਗੁਜ਼ਰਦੀ ਭਾਖੜਾ ਨਿਰਵਾਣਾ ਮੇਨ ਬ੍ਰਾਂਚ ਅਤੇ ਪ੍ਰਸ਼ਾਸਨ ਵੱਲੋਂ ਲਗਾਏ ਚੇਤਾਵਨੀ ਬੋਰਡ ਨੂੰ ਨਜ਼ਰਅੰਦਾਜ਼ ਕਰ ਨੌਜਵਾਨ ਅਤੇ ਬੱਚੇ ਖੁੱਲ੍ਹੇਆਮ ਮੇਨ ਨਹਿਰ ਦੇ ਵਿੱਚ ਨਹਾਉਂਦੇ ਅਕਸਰ ਹੀ ਦਿਖਾਈ ਦਿੰਦੇ ਹਨ। ਦੱਸ ਦਈਏ ਕਿ ਵਿਭਾਗ ਵੱਲੋਂ ਨਹਿਰ ਦੇ ਉੱਪਰ ਪਾਣੀ ਦਾ ਵਹਾਅ ਤੇਜ਼ ਹੋਣ ਦਾ ਚੇਤਾਵਨੀ ਬੋਰਡ ਵੀ ਲਗਾਇਆ ਗਿਆ ਹੈ, ਪਰੰਤੂ ਗਰਮੀ ਤੋਂ ਬਚਣ ਲਈ ਨਹਿਰ ਤੇ ਆਏ ਹੋਏ ਨੌਜਵਾਨ ਇਸ ਨੂੰ ਦਰਕਿਨਾਰ ਕਰਕੇ ਨਹਿਰ ਵਿੱਚ ਛਲਾਂਗਾਂ ਮਾਰਦੇ ਹਨ। ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਕਦੇ ਵੀ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਪਾਣੀ ਦਾ ਵਹਾਅ ਕਾਫੀ ਤੇਜ਼ ਹੁੰਦਾ ਹੈ, ਜਿਸ ਕਾਰਨ ਕਈ ਵਾਰ ਨਹਾਉਂਦੇ ਸਮੇਂ ਲੋਕ ਪਾਣੀ ਵਿੱਚ ਹੀ ਰੁੜ੍ਹ ਜਾਂਦੇ ਹਨ।
ਤੁਸੀਂ ਦੇਖ ਰਹੇ ਹੋ P T A news ਚੌਵੀ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਨਹਿਰਾਂ ਦੀ, ਕਿਉਂਕਿ ਅਸੀਂ ਨਹਿਰਾਂ ਦੀ ਗੱਲ ਇਸ ਕਰਕੇ ਕਰ ਰਹੇ ਹਾਂ, ਗਰਮੀਆਂ ਦਾ ਮੌਸਮ ਹੈ, ਅਕਸਰ ਜਿਹੜੇ ਨੌਜਵਾਨ ਜਿਹੜੇ ਨੇ, ਬੱਚੇ ਨੇ, ਨਹਿਰਾਂ ਦੇ ਵਿੱਚ ਨਹਾਉਣ ਲਈ ਪਹੁੰਚਦੇ ਹੈ ਤੇ ਜਿਹੜੀ ਹੈ ਆਪਣੀ ਜਾਨਾਂ ਕਈ ਜਿਹੜੇ ਹੈ ਹੁੱਲੜਬਾਜ਼ੀ ਕਰਦੇ ਹੋਏ ਜਾਂ ਲਾ ਲਈਏ ਕੋਈ ਅਨਹੋਣੀ ਹੁੰਦੇ ਉਹਨਾਂ ਦੀ ਜਿਹੜੀ ਹੈ ਜਾਨਾਂ ਚਲੀ ਜਾਂਦੀ ਹੈ। ਪਰ ਅੱਜ ਅਸੀਂ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਅਸੀਂ ਇਸ ਵਕਤ ਰਾਜਪੁਰਾ ਪਟਿਆਲਾ ਹਾਈਵੇ ਦੇ ਉੱਤੇ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ, ਕੈਮਰਾਮੈਨ ਤੁਹਾਨੂੰ ਤੁਸੀਂ ਦਿਖਾਣਗੇ, ਜਿਹੜਾ ਇਹ ਹਾਈਵੇ ਹੈ ਇਹ ਪਟਿਆਲਾ ਹਾਈਵੇ ਰੋਡ ਨੂੰ ਜੁੜਦਾ ਹੈ ਤੇ ਇਸ ਦੇ ਨੀਚੋਂ ਹੀ ਜਿਹੜੀ ਹੈ ਭਾਖੜਾ ਨਰਵਾਣਾ ਜਿਹੜੀ ਹੈ ਬ੍ਰਾਂਚ ਜਿਹੜੀ ਹੈ ਉਸ ਦੀ ਜਿਹੜੀ ਇਹ ਨਹਿਰ ਹੈ ਇੱਥੋਂ ਨਿਕਲਦੇ ਹੋਏ ਹਰਿਆਣੇ ਵੱਲ ਨੂੰ ਜਾਂਦੀ ਹੈ। ਅਸੀਂ ਇੱਥੇ ਜਦ ਪਹੁੰਚੇ ਸਾਡੀ ਆਪਣੀ ਟੀਮ ਨਾਲ ਤਾਂ ਇੱਥੇ ਕੁਝ ਨੌਜਵਾਨ ਅਤੇ ਜਿਹੜੇ ਹੈ ਅ, ਬੱਚੇ ਜਿਹੜੇ ਹੈ ਨਹਾਉਂਦੇ ਇੱਥੇ ਨਜ਼ਰ ਆਏ ਸੀਗੇ। ਜਦ ਸਾਡੀ ਟੀਮ ਪਹੁੰਚੀ, ਸਾਡੀ ਟੀਮ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਨਹਾ ਰਹੇ ਹੋ, ਵੀ ਤੁਹਾਨੂੰ ਕੀ ਡਰ ਨਹੀਂ ਲੱਗਦਾ? ਇੱਥੇ ਜਿਹੜੀ ਹੈ ਜਲ ਸਰੋਤ ਵਿਭਾਗ ਵੱਲੋਂ ਸਪੈਸ਼ਲ ਜਿਹੜੀ ਹੈ ਚੇਤਾਵਨੀ ਵੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਨੇ ਉਹ ਨੌਜਵਾਨ ਅਤੇ ਬੱਚੇ ਜਿਹੜੇ ਨੇ ਇੱਥੋਂ ਰਫੂ ਚੱਕਰ ਹੋਏ। ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਤੁਹਾਨੂੰ ਤਸਵੀਰ ਵੀ ਦਿਖਾਣਗੇ ਵੀ ਇੱਥੇ ਸਪੈਸ਼ਲ ਲਿਖਿਆ ਹੋਇਆ ਜਲ ਸਰੋਤ ਵਿਭਾਗ ਵੱਲੋਂ ਜਿਹੜੀ ਹੈ ਸਪੈਸ਼ਲ ਜਿਹੜੀ ਚੇਤਾਵਨੀ ਲਿਖੀ ਗਈ ਹੈ, ਇਸ ਥਾਂ ਨਹਿਰ ਦਾ ਵਹਾਅ ਬਹੁਤ ਤੇਜ਼ ਹੈ, ਇਸ ਸਥਾਨ ਉੱਪਰ ਨਹਾਉਣਾ ਅਤੇ ਤੈਰਨ ਦੀ ਸਖਤ ਮਨਾਹੀ ਹੈ। ਜੇਕਰ ਕੋਈ ਉਕਤ ਪਾਬੰਦੀਸ਼ੁਦਾ ਹੁਕਮਾਂ ਦੀ ਉਲੰਘਣਾ ਕਰਦਾ ਹੈ ਤਾਂ ਇਸ ਦੀ ਸ਼ਿਕਾਇਤ ਤੁਰੰਤ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ ਜਾਵੇ ਜਾਂ ਪੁਲਿਸ ਨਾਲ ਜਿਹੜੀ ਹੈ ਸੰਪਰਕ ਕੀਤੀ ਜਾਵੇ। ਪਰ ਦੇਖਣਾ ਇਹ ਹੋਵੇਗਾ, ਅਸੀਂ ਇੱਥੇ ਤਕਰੀਬਨ ਡੇਢ ਘੰਟਾ ਸਮਾਂ ਹੋ ਗਿਆ ਸਾਨੂੰ ਇੱਥੇ ਸੀਗੇ, ਪਰ ਇੱਥੇ ਕੋਈ ਵੀ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਹੈ ਕੋਈ ਵੀ ਜਿਹੜਾ ਹੈ ਮੁਲਾਜ਼ਮ ਜਾਂ ਨਹਿਰੀ ਵਿਭਾਗ ਦਾ ਕੋਈ ਮੁਲਾਜ਼ਮ ਜਿਹੜਾ ਇੱਥੇ ਗਸ਼ਤ ਕਰਦਾ ਨਹੀਂ ਜਨ- ਨਹੀਂ ਨਜ਼ਰ ਆਇਆ। ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕਿਉਂਕਿ ਜਿਹੜੇ ਅ, ਨੌਜਵਾਨ ਬੱਚੇ ਇੱਥੇ ਨਹਿਰਾਂ ਦੇ ਵਿੱਚ ਜ- ਨਹਾਉਣ ਲਈ ਪਹੁੰਚਦੇ ਨੇ, ਜਦਕਿ ਸਪੈਸ਼ਲ ਉਲੰਘਣਾ ਕਰਦੇ ਨੇ, ਚੇਤਾਵਨੀ ਜਿਹੜੀ ਹੈ ਦਿੱਤੀ ਗਈ, ਕਿਉਂਕਿ ਅ, ਤੁਸੀਂ ਦੇਖ ਸਕਦੇ ਹੋ ਨਹਿਰ ਦਾ ਬਹਾਵ ਜਿਹੜਾ ਹੈ ਕਿੰਨਾ ਤੇਜ਼ ਹੈ। ਕੈਮਰਾ ਦੇ ਵਿੱਚ ਤੁਸੀਂ ਤਸਵੀਰ ਦੇਖ ਸਕਦੇ ਹੋ, ਮਤਲਬ ਇਹ ਨਹਿਰ ਡੂੰਘੀ ਵੀ ਬਹੁਤ ਹੈ ਤੇ ਇਹਦਾ ਬਹਾਅ ਵੀ ਤੋ- ਤੇਜ਼ ਹੈ। ਇਸ ਕਰਕੇ ਜਿਹੜਾ ਹੈ ਜਲ ਸਰੋਤ ਵਿਭਾਗ ਵੱਲੋਂ ਜਿਹੜੀ ਹੈ, ਨਹਿਰੀ ਵਿਭਾਗ ਵੱਲੋਂ ਜਿਹੜੀ ਹੈ ਪਾਬੰਦੀ ਇੱਥੇ ਲਗਾਈ ਗਈ ਹੈ, ਪਰ ਜਿਹੜੇ ਨੌਜਵਾਨ ਤੇ ਬੱਚੇ ਨੇ ਜਿਹੜੇ ਇਸ ਦਾ ਪਾਲਣ ਨਹੀਂ ਕਰਦੇ, ਜਿਸ ਕਰਕੇ ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਜਿਹੜੀ ਆਪਣੀ ਜਾਨਾਂ ਗਵਾਉਣੀ ਪੈਂਦੀ ਹੈ। ਹੁਣ ਦੇਖਣਾ ਹੋਵੇਗਾ ਵੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਨਹਿਰੀ ਵਿਭਾਗ ਜਿਹੜਾ ਹੈ ਇਸ ਜਿਹੜੀ ਢਿੱਲ ਨੂੰ ਜਿਹੜਾ ਵਰਤ ਰਿਹਾ, ਉਸ ਦੇ ਵਿੱਚ ਜਿਹੜੀ ਹੈ ਅਗਰ ਕਿਸੇ ਦੀ ਜਾਨ ਜਾਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਹੁਣ ਸਾਡੀ ਖਬਰ ਦਾ ਅਸਰ ਦੇਖਣਾ ਹੋਵੇਗਾ ਵੀ ਸਾਡੀ ਖਬਰ ਦੇ ਨਾਲ ਪੁਲਿਸ ਪ੍ਰਸ਼ਾਸਨ ਜੀ, ਕਿਉਂਕਿ ਜੇ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਇਸ ਦੇ ਕੁਛ ਹੀ ਮੀਟਰ ਦੂਰ ਤੇ ਜਿਹੜੀ ਹੈ ਖੇੜੀ ਗੰਡੀਆ ਥਾਣਾ ਹੈ, ਜਿਸ ਨੂੰ ਇਹਦਾ ਏਰੀਆ ਪੈਂਦਾ ਹੈ, ਉਹਨਾਂ ਵੱਲੋਂ ਵੀ ਜਿਹੜੀ ਹੈ ਇੱਥੇ ਕੋਈ ਗਸ਼ਤ ਨਹੀਂ ਕੀਤੀ ਜਾਂਦੀ। ਕਿ ਦੇਖਣਾ ਹੋਵੇਗਾ ਉਹਨਾਂ ਵੱਲੋਂ ਜਿਹੜੀ ਹੈ ਇੱਥੇ ਗਸ਼ਤ ਕੀਤੀ ਜਾਂਦੀ ਹੈ ਜਾਂ ਇੱਥੇ ਨਹਾਉਣ ਵਾਲੇ ਜਿਹੜੇ ਬੱਚੇ ਜਾਂ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਜਿਹੜਾ ਜਾਗਰੂਕ ਕੀਤਾ ਜਾਂਦਾ ਹੈ, ਉਹਨਾਂ ਖਿਲਾਫ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ।
PTA NEWS ਚੌਵੀ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
प्रॉपर्टी बेचने और खरीदने के लिए संपर्क करें फेयर डील प्रॉपर्टीज।